ਜੀ 24:49 ਦਾ ਆ ਗਈ ਜੀ। ਵਾਹ ਜੀ ਵਾਹ, ਤੇਰੀ ਖੁੱਸ ਗਈ ਸੜਿਆ ਮੁਖਤਿਆਰੀ, ਭਾਬੋ ਲੈ ਗਈ ਨਾਲ ਕੁੰਜੀਆਂ। ਸਮਾਂ ਗੱਡੀ ਦਾ 23 ਸੈਕਿੰਡ 76 ਪੁਆਇੰਟ। ਧਰੇਂਦਰ ਸਿੰਘ ਜੀ ਜਖੜਾ, ਚੀਨਾ ਮੀਮਸਾ, ਜਿਹੜਾ ਉੱਪਰਲੇ ਪਾਸੇ ਭੱਜਿਆ, ਅੰਦਰਲੇ ਪਾਸੇ ਗੋਲੂ ਲੰਗ, ਗੇਲਾ ਲੰਗ, ਬਾਈ ਰਾਜੂ ਗੁੱਜਰਵਾਲ। ਸਮਾਂ ਲਾ ਗਏ ਬਾਈ ਜੀ 23:76 ਦਾ। ਵਾਹ ਜੀ ਵਾਹ, ਮੈਂ ਕਿਹਾ ਸੀ ਵੀ ਜੁੱਟ ਗਏ ਆ ਸ਼ਿਫਟ ਦੇ ਵਿੱਚ ਜਿਹੜੇ ਸਮਾਂ ਤੋੜਨ ਦੀ ਸ਼ਮਤਾ ਰੱਖਦੇ ਆ।